ਇਹ ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਹਰਸ਼ ਉਹਦਾ ਨਾਮ, ਮੇਰਾ ਛੋਟਾ ਬ੍ਰਦਰ ਆ। ਇਹ ਸ਼ਿਵ ਮੰਦਿਰ ਦੇ ਲਾਗੇ ਆਪਣੀ ਗਲੀ ਲੱਗਦੀ, ਬਸਤੀ ਭਗਵਾਨਪੁਰਾ। ਇਹ ਕੱਲ ਕਿਤੇ ਥੋੜਾ ਬਹੁਤਾ ਨਸ਼ਾ ਨੁਸ਼ਾ ਪਹਿਲਾਂ ਕਰਦਾ ਰਿਹਾ ਤੇ ਸੈਂਟਰ 'ਚੋਂ ਆਇਆ, ਸੱਤ ਅੱਠ ਦਿਨ ਹੋ ਗਏ ਆ।
ਅੱਛਾ ਜੀ।
ਤੇ ਸੈਂਟਰ 'ਚੋਂ ਆਇਆ ਤੇ ਜਿਹੜੇ ਮੁੰਡੇ ਨਸ਼ਾ ਵੇਚਦੇ ਆ, ਉਹਨਾਂ ਨੇ ਮਾਰਿਆ ਨੂੰ। ਇਹਦੇ ਪਹਿਲਾਂ ਥੋੜੀ ਬਹੁਤੀ ਬਹਿਸਬਾਜ਼ੀ ਚੱਲਦੀ ਸੀ ਤੇ ਕੱਲ ਕਿਤੇ ਘਰੇ ਹੈ ਨਹੀਂ ਸੀ ਕੋਈ, ਕੱਲਾ ਕਿਤੇ ਦੇਖ ਦੂਖ ਲਿਆ ਨੇ। ਇਹ ਦਰਵਾਜ਼ੇ ਖੜਕਾਉਂਦਾ ਫਿਰ ਕਿਸੇ ਨੇ ਬੂਹਾ ਨਹੀਂ ਖੋਲਿਆ ਮਹੱਲੇ ਦੇ ਵਿੱਚੋਂ।
ਅੱਛਾ।
ਦਰਵਾਜ਼ੇ ਦਰੂਜੇ ਖੜਕਾਉਣ ਤੋਂ ਬਾਅਦ ਇਹ ਭੱਜ ਭੁੱਜ ਕੇ ਗਿਆ ਮੰਦਿਰ ਕੋਲੇ, ਆਪਣੇ ਰਾਮਦੇਵ ਦੇ ਮੰਦਿਰ ਕੋਲੇ। ਉੱਥੇ ਪੰਜ ਸੱਤ ਜਣੇ ਆਣ ਕੇ ਗਲ ਪੈ ਗਏ, ਸਿਰ 'ਚ ਕਾਪਾ ਮਾਰਿਆ, ਡਿੱਗ ਗਿਆ।
ਉਹ ਕਿਹੜੇ ਲੋਕ ਨੇ?
ਉਹ ਜੀ ਆਪਣੇ ਤਾਂ ਕੁਛ ਲੱਲਾ ਬਸਤੀ ਦੇ ਆ, ਤਾਂ ਦਾਣਾ ਮੰਡੀ ਦੇ ਆ, ਕੁਛ ਇੱਥੋਂ ਬਸਤੀ ਦੇ ਆ। ਤਾਂ ਸਿਰ ਦੇ ਵਿੱਚ ਵੱਜੀ ਆ ਤੇ ਹੱਥ ਹੁੱਥ ਵੱਡੇ ਹੋ ਜਾਂਦੇ। ਬਸ ਜਿਹੜੀ ਬਣਦੀ ਕਾਰਵਾਈ ਉਹਨਾਂ ਖਿਲਾਫ ਕੀਤੀ ਜਾਏ, ਐਵੇਂ ਤਾਂ ਜਣੇ ਖਣੇ ਨੂੰ ਤੁਰੇ ਜਾਂਦੇ ਨੂੰ ਮਾਰਿਆ ਜਾਊਗਾ।
ਕਿੰਨੀ ਉਮਰ ਸੀ ਮੁੰਡੇ ਦੀ?
ਸਤਾਰਾਂ ਅਠਾਰਾਂ ਸਾਲ ਹੈਗੀ ਜੀ।
ਮੁੰਡਾ ਨੌਜਵਾਨ, ਦੱਸਣ ਦੇ ਮੁਤਾਬਕ, ਪਰਿਵਾਰ ਦੇ ਦੱਸਣ ਮੁਤਾਬਕ ਵੀ ਚਿੱਟੇ ਦੇ ਸੁਦਾਗਰਾਂ ਨੇ, ਨਸ਼ੇ ਦੇ ਸੁਦਾਗਰਾਂ ਨੇ ਉਹਦੀ ਬਲੀ ਲਈ, ਉਹਦੀ ਜਾਨ ਲਈ ਹੈ।
ਹੂੰ
ਗੱਲ ਇਹ ਹੀ ਨਹੀਂ ਵੀ ਇਹ ਮੁੰਡਾ ਚਲਾ ਗਿਆ, ਅੱਜ ਲਗਾਤਾਰ ਤੀਜਾ ਦਿਨ ਹੋ ਗਿਆ।
ਹੂੰ ਹੂੰ
ਜਲਾਲਾਬਾਦ ਦੇ ਅੱਠ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਦੀ ਗੱਲ ਹੈ। ਅਗਾਂਹ ਅਰਨੀ ਵਾਲਾ ਵੀ ਪਿਆ ਹੈ, ਫਾਜ਼ਿਲਕਾ ਦੇ ਨੇੜੇ ਦੀ ਆ ਸਰਹੱਦ ਖਤਮ ਹੁੰਦੀ ਜਲਾਲਾਬਾਦ ਦੀ, ਲਾਧੂਕਾ ਮੰਡੀ ਦੇ ਨੇੜੇ।
ਹੂੰ
ਅੱਠ ਕਿਲੋਮੀਟਰ ਤੋਂ ਉਰਾ ਉਰਾ ਦੀ ਗੱਲ ਕਰਾਂਗਾ। ਪਰਸੋਂ ਸੀ ਅਸੀਂ ਰੋਡ ਜਾਮ ਰੱਖਿਆ ਬੱਗੇ ਕੇ, ਉਹ ਵੀ ਮੁੰਡਾ ਮਾਰਿਆ ਗਿਆ।
ਹੂੰ ਹੂੰ
ਮਾਰਿਆ ਤਾਂ ਜਾਂਦਾ ਜੇ ਕਿਸੇ ਨੂੰ ਥੱਲੇ ਬੱਚਾ ਆ ਜੇ ਕੁੱਤੇ ਦਾ ਵੀ, ਆਪਾਂ ਚਾਹੁੰਦੇ ਆ ਜਿਹਨੇ ਨਸ਼ਾ ਨਾ ਕੀਤਾ ਹੋਵੇ, ਵੇਖਦਾ ਯਾਰ ਵੀ ਨਾ ਕੁੱਤੇ ਦਾ ਬੱਚਾ ਆਇਆ, ਇਹਨੂੰ ਪਾਸੇ ਕਰੀਏ।
ਹੂੰ
ਮਾਰਦੇ ਉਹੀ ਨੇ, ਨੌਜਵਾਨ ਦੀ ਬਲੀ ਉਹੀ ਲੈਂਦੇ ਨੇ ਜਿਹੜੇ ਰੱਜੇ ਹੁੰਦੇ ਨੇ ਨਸ਼ਿਆਂ ਨਾਲ।
ਹੂੰ
ਐਵੇਂ ਤਾਂ ਕੋਈ ਕਿਸੇ ਦੇ ਕਤਲ ਕਰ ਨਹੀਂ ਸਕਦਾ।
ਹੂੰ
ਬੱਗੇ ਕਿਆ ਮੋੜ ਤੋਂ ਪਹਿਲੀ ਘਟਨਾ ਪਰਸੋਂ ਦੀ, ਕੱਲ ਟਿਵਾਣਿਆਂ ਦੇ ਵਿੱਚ, ਉਹ ਤਾਂ ਸ਼ਰੇਆਮ ਹੀ ਸਾਹਮਣੇ ਸੀ, ਚਿੱਟਾ ਦੀ ਸੁਰਿੰਜ ਵਿੱਚ ਹੀ ਸੀ।
ਹੂੰ
ਦੂਜਾ ਤੀਜਾ ਵਾਕਿਆ ਇਹ ਹੈ, ਬੜੀ ਬੇਰਹਿਮੀ ਦੇ ਨਾਲ ਮੁੰਡੇ ਦਾ ਕਤਲ ਕੀਤਾ ਗਿਆ
ਹੂੰ ਹੂੰ
ਨਸ਼ੇ ਦੇ ਸੁਦਾਗਰਾਂ ਦੇ ਵੱਲੋਂ। ਅਸੀਂ ਰੋਜ਼ ਕੌਕੀ ਦਾ ਪੰਜਾਬ ਪੁਲਿਸ ਨੂੰ ਵੀ ਬੇਨਤੀ ਕਰੀਦਾ ਵੀ ਸਰਕਾਰ ਜੀ, ਪੰਜਾਬ ਪੁਲਿਸ ਦੀ ਤੁਹਾਡੀ ਮੁਹਿੰਮ ਪੰਜਾਬ ਪੁਲਿਸ ਦੀ ਵਧੀਆ ਹੈ, ਪੰਜਾਬ ਸਰਕਾਰ ਦੀ ਮੁਹਿੰਮ ਵਧੀਆ ਹੈ, ਪਰ ਜਲਾਲਾਬਾਦ ਆ ਕੇ ਪਤਾ ਨਹੀਂ ਕਿਉਂ ਇਹ ਰੁਕ ਜਾਂਦੀ ਹੈ।
ਹੂੰ ਹੂੰ ਹੂੰ
ਕੀ ਕਾਰਨ ਨੇ, ਕਿਉਂ ਠੱਲ ਨਹੀਂ ਪੈ ਰਹੀ?
ਹੂੰ
ਮੈਂ ਕੱਲ ਵੀ ਕਿਹਾ ਹੈ, ਨੋ ਡਾਊਟ ਉੱਤੇ ਸਰਕਾਰ ਦਾ ਵੀ ਮਨ ਠੀਕ ਹੈ, ਸਾਫ਼ ਹੈ, ਐਸਐਸਪੀ ਵੀ ਮਨ ਸਾਫ਼ ਦਾ ਹੈ, ਪਰ ਥੱਲੇ ਇੱਥੇ ਜਿਹੜਾ ਇੱਥੋਂ ਦਾ ਸਿਸਟਮ ਹੈ ਨਾ, ਉਹ ਇਹਨੂੰ ਕੰਟਰੋਲ ਕਰਨ ਨੂੰ, ਨਸ਼ੇ ਨੂੰ ਜਾਂ ਨਸ਼ੇ ਦੇ ਸੁਦਾਗਰਾਂ ਨੂੰ ਜਾਂ ਗੁੰਡਾਗਰਦੀ ਨੂੰ, ਗੈਂਗਵਾਰ ਨੂੰ ਠੱਲ ਪਾਉਣ ਦੇ ਵਿੱਚ ਬਿਲਕੁਲ ਨਾ ਕਾਮਯਾਬ ਰਿਹਾ।
ਹੂੰ ਹੂੰ ਹੂੰ
ਉਹਦੀ ਬਦੌਲਤ ਰੋਜ਼ਾਨਾ ਸਾਡੇ ਨੌਜਵਾਨ ਖਤਮ ਹੋ
ਅਰਸ਼ਦੀਪ ਨਾਂ ਦੇ ਲੜਕੇ ਦੀ, ਜਿਹਦੀ ਉਮਰ ਕਰੀਬ ਅਠਾਰਾਂ ਕੁ ਸਾਲ, ਲੜਾਈ ਝਗੜਾ ਹੋਇਆ ਸੀ, ਜਿਹਦੇ ਵਿੱਚ ਸਾਨੂੰ ਮੁੱਢਲੇ ਤੌਰ ਤੇ ਪਤਾ ਲੱਗਿਆ ਵੀ ਇੱਟਾਂ ਰੋੜੇ ਚੱਲੇ ਨੇ ਗਲੀ- ਗਲੀ ਦੇ ਵਿੱਚ ਔਰ ਲੜਕੇ ਨੂੰ ਜਿਹੜਾ ਦਾਖਲ ਕਰਾਇਆ ਗਿਆ ਸਿਵਲ ਹਸਪਤਾਲ ਦੇ ਵਿੱਚ, ਪਰ ਸੱਟਾਂ ਜ਼ਿਆਦਾ ਹੋਣ ਕਾਰਨ ਉਹਦੀ ਮੌਤ ਹੋ ਗਈ ਹੈ।
ਜੀ।
ਉਹਦੇ ਸੰਬੰਧ ਵਿੱਚ ਅਸੀਂ ਇੱਥੇ ਪਰਿਵਾਰ ਦੇ ਨਾਲ ਦੁੱਖ ਵੀ ਸਾਂਝਾ ਕਰਨਾ ਹੈ ਔਰ ਉਹਨਾਂ ਨੂੰ ਇਹ ਵੀ ਪੁੱਛਣਾ ਹੈ ਕਿ ਜੇ ਉਹਨਾਂ ਨੇ ਕਾਰਵਾਈ ਕਰਾਉਣੀ ਤਾਂ ਕਰਾ ਸਕਦੇ।
ਸਰ,
ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਅਸੀਂ ਬਿਆਨ ਲਿਖਾਵਾਂਗੇ, ਬਿਆਨ ਲਿਖਣ ਤੋਂ ਬਾਅਦ ਜੋ ਲਾਅ ਦੇ ਮੁਤਾਬਕ ਕਾਰਵਾਈ ਹੋਊ, ਉਹ ਬਿਲਕੁਲ ਕਰਾਂਗੇ।
ਪਰਿਵਾਰ ਕਹਿ ਰਿਹਾ ਕਿ ਨਸ਼ਾ ਵੇਚਣ ਦਾ ਵੀ ਕੰਮ ਕਰਦੇ ਨੇ ਜਿਨ੍ਹਾਂ ਵੱਲੋਂ ਇਹ ਘਟਨਾ ਕੀਤੀ ਗਈ ਹੈ।
ਬਿਲਕੁਲ ਜੀ, ਜੋ ਲਿਖਾਉਣਗੇ ਅਸੀਂ ਲਿਖਣ ਨੂੰ ਤਿਆਰ ਹਾਂ। ਨਸ਼ਾ ਤਾਂ ਦੇਖੋ ਘਰ ਘਰ ਹੋ ਗਿਆ ਜੀ ਅੱਜ ਕੱਲ੍ਹ, ਅਸੀਂ ਵੀ ਵੇਖਦੇ ਹਾਂ, ਪਰ ਸਾਡੇ ਵੱਲੋਂ ਪੁਰਜੋਰ ਕੋਸ਼ਿਸ਼ ਹੈ ਕਿ ਅਸੀਂ ਠੱਲ ਪਾ ਰਹੇ ਹਾਂ।
ਜੀ
ਕੱਲ ਦੀ ਕਾਰਵਾਈ ਵੀ ਤੁਸੀਂ ਦੇਖੀ ਹੋਣੀ ਆ, ਜੋ ਵੀ ਅਸੀਂ ਕੀਤੀ ਆ ਨਸ਼ੇ ਦੇ ਖਿਲਾਫ। ਸੋ ਸਾਡਾ ਸਹਿਯੋਗ ਕਰੋ। ਤੁਹਾਡੇ ਜਿਹੜੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ, ਲੋਕ ਵੱਧ ਤੋਂ ਵੱਧ ਜੁੜਨ ਸਾਡੇ ਨਾਲ, ਕਮੇਟੀਆਂ ਬਣਾਉਣ, ਨਸ਼ੇ ਦੇ ਖਿਲਾਫ ਖੜੇ ਹੋਣ, ਜਿਹੜਾ ਕੋਈ ਵੇਚਦਾ ਉਹਦੇ ਬਾਰੇ ਜਾਣਕਾਰੀ ਦੇਣ, ਜਿਹੜਾ ਕੋਈ ਪੀਂਦਾ ਉਹਦੇ ਬਾਰੇ ਜਾਣਕਾਰੀ ਦੇਣ, ਉਹਨੂੰ ਅਸੀਂ ਦਾਖਲ ਕਰਾਵਾਂਗੇ, ਉਹ ਵੇਚਣ ਵਾਲੇ ਦੇ ਖਿਲਾਫ ਕਾਨੂੰਨ ਮੁਤਾਬਕ ਕਾਰਵਾਈ।